ਆ ਰੋਡਵੇਜ ਦੀ ਬੱਸ ਖੜ ਗਈ ਜੀ। ਆ ਤਸਵੀਰਾਂ ਤੁਸੀਂ ਵੇਖਣੀਆਂ ਔਰ ਫਿਰ ਤੁਸੀਂ ਕਮੈਂਟ ਜ਼ਰੂਰ ਕਰਨਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜੋ ਰੋਡਵੇਜ ਦੀ ਬੱਸ ਹੈ, ਇਹ ਜਿਵੇਂ ਹੀ ਪਠਾਨਕੋਟ ਤੋਂ ਨਿਕਲਦੀ ਹੈ ਤਾਂ ਚੱਲਦੇ ਚੱਲਦੇ ਮੁਕੇਰੀਆਂ ਅੱਡਾ ਵੀ ਆਉਂਦਾ, ਤਾਂ ਮੁਕੇਰੀਆਂ ਤੋਂ ਲੈ ਕੇ ਅੱਗੇ ਦਸੂਹਾ ਵੀ ਆਉਂਦਾ। ਹੁਣ ਇਹ ਦਸੂਹੇ ਅੱਡੇ ਦੇ ਵਿੱਚ ਸਵੇਰ ਦੀਆਂ ਤਸਵੀਰਾਂ ਨੇ ਔਰ ਮੌਕੇ ਤੇ ਅਸੀਂ ਇਹ ਕਵਰ ਕਰੀਆਂ। ਹੁਣ ਤੁਹਾਨੂੰ ਦੱਸ ਦਈਏ ਕਿ ਰੋਡਵੇਜ ਦੀ ਬੱਸ ਆਰਾਮ ਨਾਲ ਖੜ ਗਈ ਹੈ, ਚਾਹੇ ਬੱਸ ਅੱਡੇ ਤੋਂ ਬਾਹਰ ਖੜੀ ਏ, ਲੇਕਿਨ ਖੜੀ ਬਹੁਤ ਆਰਾਮ ਨਾਲ ਹੈ। ਆ ਤੁਸੀਂ ਤਸਵੀਰਾਂ ਵੇਖੋ ਔਰ ਲੋਕ ਬੜੀ ਸ਼ਾਂਤੀ ਦੇ ਨਾਲ ਚੜ੍ਹ ਰਹੇ ਆ। ਔਰ ਐਵੇਂ ਹੀ ਕਈ ਡਰਾਈਵਰਾਂ ਨੂੰ ਭੰਡਿਆ ਜਾਂਦਾ, ਕਹਿੰਦੇ ਜੀ ਰੋਡਵੇਜ ਵਾਲੇ ਬੱਸ ਭਜਾ ਕੇ ਲੈ ਜਾਂਦੇ ਆ, ਰੋਡਵੇਜ ਵਾਲੇ ਬਿਠਾਉਂਦੇ ਨਹੀਂ, ਰੋਡਵੇਜ ਵਾਲੇ ਪਿੱਛੇ ਖੜੀ ਕਰ ਦਿੰਦੇ ਆ। ਚਲੋ ਇਸ ਤਰ੍ਹਾਂ ਦੇ ਕਈ ਵਾਰੀ ਕਾਰਨ ਬਣ ਜਾਂਦੇ ਆ। ਕਾਰਨ ਕਿਉਂ ਬਣੇ? ਕਾਰਨ ਤਾਂ ਬਣਦੇ ਆ ਕਿ ਲੋਕ ਦੌੜ ਕੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕਰਦੇ ਆ, ਚਲਦੀ ਨੂੰ ਖੜਿਆ ਵੀ ਨਹੀਂ ਹੋਣ ਦਿੰਦੇ। ਹੁਣ ਆਹ ਬੱਸ ਵਾਲੇ ਨੇ ਆਰਾਮ ਨਾਲ ਬੱਸ ਖੜੀ ਕਰੀ ਆ, ਜਿੱਥੇ ਲੋਕ ਖੜੇ ਸੀ ਬੱਸ ਉੱਥੇ। ਸਿਰਫ ਲੋਕਾਂ ਦੀ ਦੌੜ ਸਪੀਡ ਬੱਸ ਨਾਲੋਂ ਜ਼ਿਆਦਾ ਹੋ ਜਾਂਦੀ ਆ ਔਰ ਬੱਸ ਤਾਂ ਆਪਣੇ ਤਰੀਕੇ ਨਾਲ ਹੀ ਆਉਂਦੀ ਆ, ਖੜਨੀ ਵੀ ਉੱਥੇ ਹੀ ਆ, ਪਰ ਲੋਕ ਨਹੀਂ ਸਮਝਦੇ। ਇਹ ਤਸਵੀਰਾਂ ਇਸ ਵੇਲੇ ਤੁਹਾਨੂੰ ਦਸੂਹੇ ਅੱਡੇ ਦੀਆਂ ਵਿਖਾ ਰਹੇ ਆ। ਔਰ ਦਸੂਹੇ ਅੱਡੇ ਤੇ ਜਦੋਂ ਇਹ ਬੱਸ ਆਉਂਦੀ ਆ ਤਾਂ ਆ ਕੇ ਆਰਾਮ ਨਾਲ ਖੜਦੀ ਆ, ਖੜ ਕੇ ਤਾਂ ਫਿਰ ਜੋ ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਜਿਵੇਂ ਵੀ ਇਹ ਬੱਸ ਵਿੱਚ ਜਾਣ ਦੇ ਚਾਹਵਾਨ ਖੜੇ ਆ ਔਰ ਆਰਾਮ ਨਾਲ ਨੌਜਵਾਨ ਮੁੰਡੇ ਵੀ ਚੜ੍ਹ ਰਹੇ ਆ ਔਰ ਆਰਾਮ ਨਾਲ ਚੜ੍ਹਿਆ ਜਾ ਰਿਹਾ। ਔਰ ਬੱਸ ਵਾਲੇ ਦੀ ਬੜੀ ਵੱਡੀ ਬਹਾਦਰੀ ਵੇਖੀ ਆ ਕਿ ਜਿਸ ਨੇ ਬੱਸ ਖੜੀ ਕਰਕੇ ਤੇ ਐਨ ਸਵਾਰੀਆਂ ਬਿਠਾਈਆਂ ਤੇ ਤੁਰ ਗਿਆ, ਕਿਉਂਕਿ ਉਸ ਨੇ ਆਪਣੀ ਡਿਊਟੀ ਵੱਲ ਵੇਖਿਆ, ਆਪਣੀ ਤਨਖਾਹ ਵੱਲ ਵੇਖਿਆ ਕਿ ਮੇਰੀ ਡਿਊਟੀ ਕਿੰਨੀ ਆ, ਮੇਰੀ ਤਨਖਾਹ ਕਿੰਨੀ ਆ ਔਰ ਮੈਂ ਤਨਖਾਹ ਦੇ ਅਕਾਊਂਟਿੰਗ ਕਿਵੇਂ ਕੰਮ ਕਰਨਾ। ਹੁਣ ਇਸ ਦੀ ਇਮਾਨਦਾਰੀ ਜਿਹੜੀ ਆ ਵਾਕਈ ਸਨਮਾਨਿਤ ਕਰਨ ਵਾਲੀ ਏ ਕਿ ਇਸ ਨੇ ਕਿੰਨੀ ਜਗ੍ਹਾ ਦੇ ਉੱਤੋਂ ਬੱਸ ਤੇ ਸਵਾਰੀਆਂ ਲਈਆਂ ਹੋਣਗੀਆਂ, ਕਿੰਨੀ ਜਗ੍ਹਾ ਉਤਾਰੀਆਂ ਹੋਣਗੀਆਂ। ਆਸ ਕਰਦੇ ਆ ਕਿ ਇਹ ਐਵੇਂ ਹੀ ਬੱਸ ਚਲਾਉਂਦਾ ਹੋਵੇਗਾ, ਐਵੇਂ ਖੜੀ ਕਰਦਾ ਹੋਵੇਗਾ। ਔਰ ਤੁਸੀਂ ਕਿਵੇਂ ਵੇਖ ਰਹੇ ਹੋ ਕਿ ਬੱਸ ਵਾਲਾ ਤੁਹਾਨੂੰ ਕਿਵੇਂ ਲੱਗਿਆ, ਇਮਾਨਦਾਰੀ ਦੀ ਮਿਸਾਲ ਹੈ ਜਾਂ ਨਹੀਂ? ਆ ਤਸਵੀਰਾਂ ਦਸੂਹੇ ਦੀਆਂ ਨੇ ਜੋ ਜਲੰਧਰ ਨੂੰ ਜਾਣ ਵਾਲੇ ਰੋਡ ਦੀਆਂ। ਔਰ ਫਿਰ ਤੁਹਾਨੂੰ ਜੋ ਬੱਸਾਂ ਵਾਲੇ ਧੱਕੇਸ਼ਾਹੀ ਕਰਦੇ ਆ, ਤੁਹਾਨੂੰ ਉਹ ਵੀ ਤਸਵੀਰਾਂ ਜ਼ਰੂਰ ਵਿਖਾਵਾਂਗੇ। ਹੋਰ ਕਿਸੇ ਹੋਰ ਪੱਖ ਦੇ ਵਿੱਚ ਤੁਹਾਨੂੰ ਕਲੀਅਰ ਦੱਸਾਂਗੇ। ਕੁਝ ਇਹੋ ਜਿਹੇ ਡਰਾਈਵਰ।